ਦੇਖੀ ਨੂ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਆ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੌਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਿਦੇਊ ਤੇ ਤਿਲਕ ਨੂੰ ਬਚਾਇਆ ਇਹਨਾਂ ਦੇ ਜਨੇਊ بچਾਓ ਜਨੇਊ بچਾਉਣ ਦਾ ਮੁੱਲ ਆ ਦੇਣ ਦੇ ਤੇ ਆਪਣੇ ਕਿਰਪਾਨਾਂ ਲਾਓ ਆਜੀ ਸਰਾਜ ਜੀ ਸਿਰੇ ਸਿੰਘ ਸਾਹਿਬ ਨਾਲ ਗੱਲ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਕਿ ਜਰਾ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਣਦੋ ਪਰ ਜਦੋਂ ਘਰ ਪਈ ਨਾ ਪਤਾ ਉਦੋਂ ਲੱਗਣਾ ਭਾਈ ਸਾਹਿਬ ਤੇ ਪੈਣੀ ਹੈ ਗਾਣੀ ਤਾਂ ਗਾਣੀ ਤਾਂ ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ ਫੇਰ ਫ੍ਰਾਂਸ ਤੇ ਐਮੀਰੇਟ ਸੇਅਰ ਲਾਈਨ ਆ ਦੁਬਈ ਫ੍ਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ 바ਗੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਨੇ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਉਹ ਪਾਜੀ ਗੱਲ ਇਹ ਚੀਜ਼ ਆ ਕਿ ਮੈਂ ਹੁਣ ਸਪੇਨ ਦਾ ਹੁਣ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਗਕਾਰ ਵੇਖੋ ਨਾ ਮੈਂ ਕੋ ਵੱਡੀ țeਗ ਪਾ ਕੇ ਚੱਲੇ ਆਵਾ ਤਿੰਨ ਬੁੱਢੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਜੈਦਾ ਜੀ ਇੱਕ ਮਿੰਟ ਬਾਜੀ ਇੱਕ ਮਿੰਟ ਹੋਂਤੇ ਡੀਸੀ ਨੂੰ ਮਿਲਣਾ ਹੋਵੇ ਤੇ ਜਿਹੜਾ ਸਾਡਾ ਪ੍ਰਧਾਨ ਸ਼ਰੋਣੀ ਕਮੇਟੀ ਦਾ ਉਹ ਬੁਰੇ ਠੋਂਦਾ ਪਹਿਲਾਂ ਡੋਰਾ ਸਾਹਿਬ ਹੁੰਦੇ ਨਾ ਡੀਸੀ ਪੋਸਟ ਆਈ ਵੀ ਮੈਂ ਆਵਾਂ ਮੈਂ ਤੁਹਾਨੂੰ ਇਦਾਂ ਹੀ ਸਾਡੇ ਜਿਹੇ ਸ਼ਰੋਣੀ ਕਡੇ ਪ੍ਰਧਾਨ ਆ ਉਹ ਬੁਰੇ ਕੰਦੇ ਨੂੰ ਹੁੰਦਾ ਵੀ ਮਹੀਨਾ ਨੂੰ ਮਹੀਨਾ ਇਹ ਗੱਲ ਸਾਡੇ ਫਰਕ ਕਿੰਨੇ ਕਹਾਰਿਆ ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੀ ਕੋਸ਼ਿਸ਼ ਕਰੀਏ ਯਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਗਏ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਹ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਤਿਆਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਇਹ ਕਰਕੇ ਤੇ ਇੱਥੇ ਸੰਗਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫਿਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈ ਨਾ ਇਹਨਾਂ ਕਿੰਨਾ ਯਾਰ ਗੰਦ ਪਾਇਆ ਵੀਡੀਓ ਲੈ ਕੇ ਜਿਹੜਾ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊ ਹੋਣੀ ਆ ਜੀ ਹਾਂ ਇਹ ਸਮਾਂ ਬਣਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜੰਦਾ ਭਈਆ ਲਿਆ ਗਿਆ ਇੱਥੇ ਲਾਇਆ ਕੀ ਗੱਲ ਸੱਖਾਂ ਦੀ ਕਾਬਲੀਅਤ ਨਹੀਂ ਯਾਰ ਸੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਘਟੋ ਘਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅੰਮ੍ਰਿਤਸਰ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੈ ਨਹੀਂ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀ ਹੈ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਬਾਹਰਲੇ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੈ ਨਹੀਂ ਸਾਡੇ ਕਿਸਾਨ ਬੈਠੇ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾ ਕੇ ਤਲਵੇ ਚੱਟਦੇ ਚੱਲਦੇ ਜਾਂਦੇ ਹੈਨਾ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਤੇ ਤੁਰ ਪਿਆ ਮੇਰੀ ਫਲੈਟ ਕੈਨਸਲ ਹੋਈ ਦਾ ਮੇਰਾ ਸਾਰੀ ਗੱਲਬਾਤ ਕੀਤੀ ਦਾ ਕੋਈ ਨਾ ਕੋਈ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਸ਼ੋਕ ਲੱਗੇ ਹਾਂ ਕਿਸੇ ਵੀ ਚੀਜ਼ ਨੂੰ ਐਮੀਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇਹਦੇ ਤੇ ਮੈਨੂੰ ਹੁਣ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਕੱਲ ਭੇਜ ਦਿੱਤਾ ਪਰ ਆਪਾਂ ਜਿਹੜੇ ਕਈ ਪਾਗੇ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਹੋਏਗੀ ਪਰ ਆਪਾਂ ਕੋਈ ਨਹੀਂ ਤਿਆਰ ਪਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅੱਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਹਰੇਕ ਨਿਯਾਰ ਆਪਣੇ ਘਰ ਦਾ ਡਰ ਗਿਆ ਹੈ ਤੇ ਡਰ ਉਦੋਂ ਨਿਕਲਣਾ ਜਦੋਂ ਅਦਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ ਜਦੋਂ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਤਸ਼ਾਹ ਦੇ અમરત ਦੀ બૂંદ બૂંદ રજી ઓਦણ ડર નીકળના હાલતે નિર્જી ઓથોરિટી ਦੀ ਆ ખાલી જે છે ਜਿਹੜੀ ਜਿੰਨਾ ਗੱਲ ਕਰੀਏ ਇੱਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ઓથોરિટી ਇਹਨਾਂ ਨੇ ਗੱਲ ਕੀਤੀ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਲ ਕਰਨੀ ਪੈਣੀ ਹੈ ਚਾਹ ਲੀਗਲ ਕਰੋ ਚਾਹ ਆਨਲੀਗਲ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਤੇ ਜਿੱਦਣ ਕੋਈ ਭਾਈ ਰਹਿ ਰਹੀ ਹੈ ਤਾਂ ਇਹ ਤੇ ਗੱਲ ਤੁਹਾਡੀ ਸੱਚੀ ਹੈ ਪਰ ਇਹ ਆਹ ਫੋਟੋ ਜਿਹਦੇ ਨਾਲ ਗੱਲ ਕਰੀਏ ਸਾਰੀ ਸੀਆਰਪੀ ਆ ਜਿੰਨੀ ਨਹੀਂ ਸਾਰੀ ਬਾਹਰੋਂ ਸਾਰੇ ਜੋ ਵੀ ਆ ਜਿਤਨਾ ਵੀ ਸਾਰੀ ਤੇ ਬਾਹਰੋਂ ਜਿਹਨਾਂ ਨਾਲ ਗੱਲ ਕਰੀਏ ਕੋਈ ਆਪਣਾ ਹੋਵੇ ਤੇ ਕਿਹਨਾਂ ਗੱਲ ਕਰੀਏ ਆਪਣਾ ਹੋਵੇ ਤੇ ਕਿਹਨਾਂ ਗੱਲ ਕਰੀਏ ਆਪਨੇ ਵੀ ਲਿਖੀਏ ਸਾਰੇ ਆਈ ਰਹੀਆਂ ਆ ਗੱਲ ਆ ਮਾਸੇ ਦੇਣ ਦੀ ਵੀ ਕਿ ਵੀ ਕਿ ਵੀ ਨਹੀਂ ਜੀ ਸਾਹਿਬ ਹਲੋ ਯਾਰ ਭਾਗ ਕਰਤਾ ਬਾਕੀ ਦੀ ਗੱਲ ਕਰਦੇ ਗੱਲ ਸਹੀ ਹੈਗਾ ਨਹੀਂ ਜੀ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਨਤੀ ਆ ਅੱਜ ਇਹ ਪਹਿਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖਣਾ ਵੀ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਭਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨशाहियां ਵਰਗੀ ਜ਼ਿੰਦਗੀ ਛੱਡ ਕੇ ਹਿੰਦੂ ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਨੇ ਜਨੇਊ ਬਚਾਉ ਜਨੇਊ ਬਚਾਉਣ ਦਾ ਮੁੱਲ ਆ ਦੇਣ ਦੇ ਤੇ ਆਪਣੇ ਕਿਰਪਾਨਾਂ ਲਾਓ ਆਜੀ ਸਾਜ ਜੀ ਸ੍ਰੀ ਸਿੰਘ ਸਾਹਿਬ ਨਾਲ ਕਰਦੇ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਦਾ ਜਿਹੜਾ ਨਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਪਤਾ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਣ ਦੋ ਪਰ ਜਦਣ ਘਰ ਪਈ ਨਾ ਪਤਾ ਉਦਣ ਲੱਗਣਾ ਭਾਈ ਸਾਹਿਬ ਮੈਂ ਤੁਹਾਨੂੰ ਦੱਸ ਦਾਂ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰੀ ਟਰੈਵਲ ਕੀਤਾ ਫੇਰ ਫ੍ਰਾਂਸ ਤੇ ਐਮੀਰੇਟ ਸੇਅਰ ਲਾਈਨ ਦੁਬਈ ਫ੍ਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ 바ਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦਿਓ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਤਰਮ ਦੀ ਕਦਰ ਕੀਤੀ ਤੇ ਨਾ ਕਿਸੇ کردار ਦੀ ਕਦਰ ਕੀਤੀ ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਤੋਂ ਟਰੈਵਲ ਕਰਨਾ ਸੀ ਤੇ ਉਹਨਾਂ ਕਹਿੰਦੇ ਵੀ ਤੁਸੀਂ ਜਾਣਾ ਤੇ ਜਾਓ ਨਹੀਂ ਜਾਣਾ ਤੇ ਤੁਹਾਡੀ ਮौज ਆ ਪਰ ਕਕਾਰ ਵੇਖੋ ਨਾ ਮੈਂ ਕੋ ਵੱਡੀ țeਗ ਪਾ ਕੇ ਚੱਲੇ ਆਉਂ ਮੈਂ ਤਿੰਨ ਬੁੱਟੀ ਫਿਰ ਮੈਂ ਮੰਨਾਂ ਵੀ ਹਾਂ ਯਾਰ ਇਹ ਟਰੈਵਲ ਇਸ਼ੂ ਆ ਜੀ ਇੱਕ ਮਿੰਟ ਵਾਲੇ ਕੁਮਾਰ ਹੋਂਤੇ ਡੀਸੀ ਮੈਲਾ ਹੋਵੇ ਜਿਹੜਾ ਸਾਡਾ ਪ੍ਰਧਾਨ ਸ਼ਰੋਣੀ ਕਮੇਟੀ ਦਾ ਉਹ ਬੁਇਰ ਠੋਂਦਾ ਪਹਿਲਾਂ ਜੋ ਡੋਰ ਸਾਹਿਬ ਹੁੰਦੇ ਨਾ ਡੀਸੀ ਪੋਸਟ ਆਏ ਵੀ ਮੈਂ ਆਵਾਂ ਮੈਂ ਤੁਹਾਨੂੰ ਇਦਾਂ ਹੀ ਸਾਡੇ ਜਿਹੇ ਸ਼ਰੋਣੀ ਦੇ ਪ੍ਰਧਾਨ ਆ ਉਹ ਬੁਇਰ ਕਰਨਗੇ ਅੰਦਰ ਮੈਦਾਨਾਂ ਦੇ ਮੈਦਾਨ ਇਹ ਗੱਲ ਸਾਡੇ ਪਰ ਸਿੱਖ ਸੰਸਥਾਵਾਂ ਜਿਹੜਾ ਆਪਣਾ ਵਜੂਦ ਛੱਡੀ ਜਾਂਦੀਆਂ ਵਾ ਮੇਰੀ ਬੇਨਤੀ ਹੈ ਪਹਿਲੀ ਗੱਲ ਤੇ ਭਾਈ ਸਾਹਿਬ ਜੀ ਆਪਾਂ ਸਾਰੇ ਕੋਸ਼ਿਸ਼ ਕਰੀਏ ਯਾਰ ਤਿਆਰ ਪਰ ਤਿਆਰ ਹੋਈਏ ਇੱਥੇ ਜੋ ਟੁੱਕੜ ਬੋਝ ਆ ਕੇ ਭੈਣ ਦੇ ਵੀਰ ਦੇ ਜਿਹੜੀ ਮਰਜ਼ੀ ਗੱਲਬਾਤ ਕਰਕੇ ਗਾਹ ਜਾਂਦੇ ਆ ਇੱਥੇ ਸਾਨੂੰ ਸਿਸਟਮ ਦੇ ਨਾਲ ਜਿਹੜਾ ਵਾ ਉਹ ਲਾਣਾ ਪੈਣਾ ਧਾਰ ਚੁੱਕਣੇ ਪੈਣੇ ਨਹੀਂ ਤੇ ਗੱਲ ਨਹੀਂ ਬਣਨੀ ਤੇ ਇਹਨਾਂ ਨੇ ਐਸ ਮੇਰੀ ਬੋਲ ਦੇ ਉੱਤੇ ਐਸ ਸੋਚ ਦੇ ਉੱਤੇ ਇਹਨਾਂ ਨੇ ਫੇਰ ਬੜੀ ਤਲਖੀ ਮਚਾਉਣੀ ਆ ਪਰ ਇਹ ਪੈਦਾ ਕੌਣ ਕਰਦਾ ਇਹੀ ਕਰਦੇ ਆ ਸਿਸਟਮ ਪੈਦਾ ਕਰਦਾ ਅੱਜ ਮੈਨੂੰ ਇਹ ਪ੍ਰੋਬਲਮ ਨਾ ਬਣੀ ਹੁੰਦੀ ਤੇ ਮੈਂ ਮੇਰਾ ਪਾਗਲਾ ਮੇਰਾ ਦਿਮਾਗ ਖਰਾਬ ਹੋਇਆ ਵੀ ਮੈਂ ਆਪਣਾ ਸਾਰਾ ਸਿਸਟਮ ਛੱਡ ਕੇ ਆਪਣੇ ਆਪ ਨੂੰ ਜਿਹੜਾ ਵਾ ਉਹੀ ਇਹ ਕਰਕੇ ਤੇ ਇੱਥੇ ਸਕੱਤ ਦੇ ਵਿੱਚ ਮੈਂ ਆਪਣੇ ਬਿਆਨ ਰੱਖਦਾ ਫੇਰ ਹੈਨਾ ਇਹ ਚੀਜ਼ ਤੇ ਇਹਨਾਂ ਵਾਸਤੇ ਹੈਨਾ ਇਹਨਾਂ ਕਿੰਨਾ ਯਾਰ ਗੰਦ ਪਾਇਆ ਵੀਡੀਓ ਲਈ ਜਿਹੜਾ ਹੈਨਾ ਇਹ ਇਹ ਚੀਜ਼ ਆ ਵੀ ਇਹਨਾਂ ਚੀਜ਼ਾਂ ਨੂੰ ਥੋੜਾ ਜਿਹਾ ਆਪਾਂ ਵਿਚਾਰੀਏ ਸਮਝੀਏ ਮੇਰੀ ਬੇਨਤੀ ਆ ਵੀ ਆਪਣੇ ਤੇ ਕੱਲ ਨੂੰ ਸਾਰੇ ਪਰਿਵਾਰਾਂ ਤੇ ਇਹ ਕੰਮ ਹੋਊਗਾ ਹੋਣੀ ਆ ਜੀ ਹਾਂ ਇਹ ਸਮਾਂ ਸਮਾ ਬਣਨਾ ਵਾ ਬਾਬਾ ਜੀ ਮਸ਼ਕਰੀ ਦੇ ਵਿੱਚ ਹੱਸਦੇ ਆ ਗਾੜੀਆਂ ਜੋ ਜਾਂਦਾ ਭਈਆ ਲੈ ਗਿਆ ਤੇ ਲਾਇਆ ਕੀ ਗੱਲ ਸਿੱਖਾਂ ਦੀ ਕਾਬਲੀਅਤ ਨਹੀਂ ਯਾਰ ਸਿੱਖਾਂ ਕੋਲ ਕੁਝ ਨਹੀਂ ਹੈਗਾ ਬਾਟਰਾਂ ਦੇ ਲੜ ਨੂੰ ਸਾਡੇ ਸਾਡੇ ਭੈਣ ਭਰਾ ਸਾਡੇ ਧੀਆਂ ਪੁੱਤ ਹੈ ਜੇ ਇੱਥੇ ਸਿਕਿਉਰਟੀ ਇਹਨਾਂ ਨੂੰ ਸਿੱਖਾਂ ਤੋਂ ਇੰਨਾ ਖਤਰਾ ਯਾਰ ਮੈਂ ਘਟੋ ਘਟ 13 ਸਾਲਾਂ ਦੇ ਵਿੱਚ 20 ਵਾਰ 25 ਵਾਰ ਟਰੈਵਲ ਕਰ ਚੁੱਕਾ ਯਾਰ ਇੱਥੇ ਅੰਮ੍ਰਿਤਸਰ ਸਾਹਿਬ 에어ਪੋਰਟ ਤੇ ਬਹੁਤ ਘੱਟ ਮੈਨੂੰ ਇਮੀਗ੍ਰੇਸ਼ਨ ਦੇ ਉੱਤੇ ਸਰਦਾਰ ਬੰਦਾ ਮਿਲਿਆ ਕੀ ਗੱਲ ਸਰਦਾਰਾਂ ਕੋ ਕੁਆਲਿਫਿਕੇਸ਼ਨ ਹੀ ਨਹੀਂ ਜੀ ਕੀ ਗੱਲ ਸਰਦਾਰਾਂ ਕੋ ਕੋਈ ਅਥਾਰਟੀਆ ਹੀ ਨਹੀਂ ਉਹ ਇੱਥੇ ਕੰਮ ਨਹੀਂ ਕਰ ਸਕਦੇ ਬਾਹਰੋਂ ਲਿਆ ਕੇ ਲਾਉਂਦੇ ਆ ਬਾਹਰ ਦੀਆਂ ਸਟੇਟਾਂ ਤੋਂ ਕਿਉਂ ਲਾਉਂਦੇ ਆ ਕਿਉਂਕਿ ਸਾਡੇ ਇਹਨਾਂ ਨੂੰ ਯਕੀਨ ਹੀ ਨਹੀਂ ਸਾਡੇ ਕਿਸਾਨ ਸਾਡੇ ਲੀਡਰ ਸਾਡਾ ਗੰਦਾ ਸਿਸਟਮ ਫਿਰ ਇਹਨਾਂ ਦੇ ਪਿਓ ਬਣਦੇ ਜਾਗੇ ਤਲਵੇ ਛੱਟਦੇ ਚੱਲਦੇ ਜਾਂਦੇ ਹਨ ਇਹ ਚੀਜ਼ਾਂ ਨੂੰ ਬਾਬਾ ਜੀ ਥੋੜਾ ਜਿਹਾ ਵਿਚਾਰਨਾ ਪੈਣਾ ਵਾ ਥੋੜਾ ਇਸ ਚੀਜ਼ ਨੂੰ ਆਪਾਂ ਸਮਝੀਏ ਵਿਚਾਰੀਏ ਇੱਕ ਇੱਕ ਸਰੀਰ ਵੀ ਅੱਜ ਮੇਰੇ ਕਹਿਣ ਦੇ ਤੁਰ ਪਿਆ ਮੇਰੀ ਫਰੈਂਕ ਕੈਨਸਲ ਹੋਈਦਾ ਮੇਰੇ ਨਾਲ ਸਾਰੀ ਗੱਲਬਾਤ ਕੀਤੀਦਾ ਕੋਈ ਨਾ ਕੋਈ ਸਾਨੂੰ ਫਲ ਮਿਲ ਜੂ ਮੈਂ ਕਹਿੰਦਾ ਫਲੈਟ ਕੈਨਸਲ ਹੋ ਗਈ ਲੱਖ ਵਾਰੀ ਹੋ ਜੇ ਕਿਉਂਕਿ ਨਾ ਸਾਨੂੰ ਪੈਸਾ ਮੁੱਕ ਰੱਖਦੇ ਆ ਤੇ ਨਾ ਅਸੀਂ ਕਿਸੇ ਵੀ ਚੀਜ਼ ਦੀ ਆਪਣੀ ਹਾਂ ਕਿਸੇ ਸ਼ੋਰ ਲੱਗ ਹਾਂ ਕਿਸੇ ਵੀ ਚੀਜ਼ ਨੂੰ ਐਮਿਤ ਨਹੀਂ ਦਿੰਦੇ ਜਿੰਨਾ ਸਾਨੂੰ ਮਹਾਰਾ ਸਾਭ ਜੀ ਦੀ ਕਿਰਪਾ ਸਦਕਾ ਆਪਣੇ ਅਕੀਦੇ ਤੇ ਆਪਣੇ ਸਰੂਪ ਤੇ ਆਪਣੇ ਕਕਾਰਾਂ ਤੇ ਭਰੋਸਾ ਹੈ ਨਾ ਤੇ ਇਹ ਚੀਜ਼ ਹੈ ਵੀ ਆਪਾਂ ਮਹਾਰਾ ਇੱਥੇ ਤੇ ਮੈਨੂੰ ਉਹਨੂੰ ਵਿਸਾਰ ਨਹੀਂ ਦਿੱਤਾ ਉਹਨਾਂ ਨੇ ਤੇ ਬਾਹਰ ਘਰ ਭੇਜ ਦਿੱਤਾ ਪਰ ਆਪਾਂ ਜਿਹੜੇ ਕਈ ਪਾਗੇ ਨਹੀਂ ਲਾਉਂਦੇ ਬਾਹਰ ਇੱਥੇ ਹੁਣ ਤੁਹਾਨੂੰ ਕੋਈ ਮੁਸ਼ਕਲਤ ਨਹੀਂ ਨਾ ਆਏਗੀ ਪਰ ਆਪਾਂ ਕੋਈ ਨਹੀਂ ਤਿਆਰ ਪਰ ਤਿਆਰ ਨਹੀਂ ਆ ਤੇ ਜੇ ਉਹ 10 ਸਰੀਰ 50 ਸਰੀਰ 100 ਸਰੀਰ ਹੁਣ ਅੱਜ ਇੰਨੇ ਜਿੰਨੇ ਖੜੇ ਆ ਕਿਸੇ ਵੀਰ ਨੇ ਕਿਹਾ ਵੀ ਆਪਾਂ ਆਜੋ ਚਲੋ ਵੀ ਕਰਦੇ ਪੈਰਾ ਇਹਨਾਂ ਨਾਲ ਕਰਦੇ ਗੱਲ ਹਰੇਕ ਨਿਯਾਰ ਆਪਣੇ ਘਰ ਦਾ ਡਰ ਪਿਆ ਹੈ ਤੇ ਡਰ ਉਦੋਂ ਨਿਕਲਣਾ ਜਿੱਦਣ ਅਦਰ ਖੱਡੇ ਬਾਟੇ ਦਾ ਅੰਮ੍ਰਿਤ ਗਿਆ ਜਿੱਦਣ ਖੂਨ ਦੇ ਵਿੱਚ ਜਾ ਕੇ ਕਲਗੀਧਰ ਪਾਸ਼ਾ ਦੇ ਅੰਮ੍ਰਿਤ ਦੀ ਬੂੰਦ ਬੂੰਦ ਰਚੀ ਉਦੋਂ ਡਰ ਨਿਕਲਣਾ ਕਹਤੇ ਨੇ ਜੀ ਅਥਾਰਟੀ ਦੀ ਆ ਖਾਲੀ ਇਥੇ ਹੈ ਜਿਹੜੀ ਜਿੰਨਾ ਗੱਲ ਕਰੀਏ ਇਥੇ ਭਾਈ ਸਾਹਿਬ ਮੇਰੀ ਬੇਨਤੀ ਸੁਣੋ ਕੋਈ ਨਾ ਮੈਂ ਗੱਲ ਕਰਦਾ ਅਥਾਰਟੀ ਇਹਨਾਂ ਨੇ ਗੱਲ ਕੀਤੀ ਕੁਝ ਨਹੀਂ ਹੋਣਾ ਇਹ ਸਾਨੂੰ ਆਪਣੇ ਡਿਫੈਂਸ ਵਾਸਤੇ ਫਾਈਲ ਕਰਨੀ ਪੈਣੀ ਹੈ ਚਾਹ ਲੀਗਲ ਕਰੋ ਚਾਹ ਅਨਲੀਗਲ ਕਰੋ ਅੱਜ ਕਰੋ ਕੱਲ ਕਰੋ ਪਰ ਕਰਨੀ ਪੈਣੀ ਹੈ ਤੇ ਜਿੱਦਣ ਕੋਈ ਹੈ ਤਾਂ ਇਹ ਤੇ ਗੱਲ ਤੁਹਾਡੀ ਸੱਚੀ ਹੈ ਪਰ ਇਹ ਅਥਾਰਟੀ ਜਿਹਨਾਂ ਨਾਲ ਗੱਲ ਕਰੀਏ ਸਾਰੀ ਸੀਆਰਪੀ ਆ ਨਹੀਂ ਨਹੀਂ ਸਾਰੀ ਬਾਹਰੋਂ ਆ ਜੋ ਵੀ ਆ ਜਿਸ ਤਰ੍ਹਾਂ ਸਾਰੀ ਤੇ ਬਾਹਰੋਂ ਆ ਕਿੰਨਾ ਗੱਲ ਕਰੀਏ ਆਪਣਾ ਹੋਵੇ ਤੇ ਕਿੰਨਾ ਗੱਲ ਕਰੀਏ ਆਪਣੇ ਵੀ ਵਿਗੇ ਹਾਂ ਭਾਈ ਯਾਰ ਗੱਲ ਮਾਸੇ ਜੀ ਵੀ ਵੀ ਕੀ ਕਰਕੇ ਨਹੀਂ ਗੱਲ ਕਰਦੇ ਇਹਨਾਂ ਨੂੰ ਛੋੜੋ ਤੇ ਉਹਨਾਂ ਨੇ ਆਪਣੀ ਬੁਝਾ ਚਲੋ ਯਾਰ ਬੋਲ ਕਰਤਾ ਬਾਅਦੇ ਗੱਲ ਕਰਦੇ ਕੱਲ੍ਹ ਨੂੰ ਸਹੀ ਹੈ ਨਹੀਂ ਜੀ ਨੂੰ ਥੋੜਾ ਜਿਹਾ ਭਾਈ ਸਾਹਿਬ ਜੀ ਸਾਰਿਆਂ ਨੂੰ ਮੇਰੀ ਬੇਇੱਜ਼ਤੀ ਆ ਅੱਜ ਇਹ ਪੈਰਾ ਕਰਨਾ ਪਊਗਾ ਜੇ ਨਹੀਂ ਕਰਾਂਗੇ ਇਹ ਬਸ ਸੂਈਆਂ ਲਾ ਲਾ ਇਹਨਾਂ ਦੇਖ ਰਣ ਕਿ ਜਾਗਦੇ ਆ ਕਿ ਸੁੱਤੇ ਆ ਅਖੀਰ ਨੂੰ ਇਹਨਾਂ ਨੇ ਤੁਹਾਡੀਆਂ ਧੋਣਾ ਤੱਕ ਇਹਨਾਂ ਨੇ ਸਾਡੇ ਘਰਾਂ ਤੱਕ ਪਹੁੰਚਣਾ ਨਾ ਪਹੁੰਚਣਗੇ ਤੇ ਇੱਥੇ ਤਾਂ ਕਹਿ ਦਿਓ ਬਾਬਾ ਜੀ ਸਾਡੇ ਪੁਰਖਿਆਂ ਨੇ ਕੀ ਕੀਤਾ ਧੰਗੁਰ ਤੇਗ ਬਹਾਦਰ ਪਾਸ਼ਾ ਨੂੰ ਕੀ ਲੋੜ ਪਈ ਸੀ ਮਹਾਰਾਜ ਨੇ ਸ਼ਹਿਨ ਸ਼ਾਇਆਰ ਦੀ ਜ਼ਿੰਦਗੀ ਛੱਡ ਕੇ Hindu ਧਰਮ ਵਾਸਤੇ ਕੀ ਕੁਰਬਾਨੀ ਕੀਤੀ ਹਨਾ ਉਹਨਾਂ ਦੇ ਜਨੇਊ ਤੇ ਤਿਲਕ ਨੂੰ ਬਚਾਇਆ ਤੇ ਇਹਨਾਂ ਦੇ ਜਨੇਊ ਜਨੇਊ ਬਚਾਉਣ ਦਾ ਮੋਲ ਆ ਦੇਣ ਦੇ ਤੇ ਆਪਣੇ ਕਿਰਪਾਨਾਂ ਲਾਓ ਹਾਂਜੀ ਸਾਰਾ ਜੀ ਸਿਰੇ ਸਿੰਘ ਸਾਹਿਬ ਨਾਲ ਫਿਰ ਬਾਬਾ ਜੀ ਉਹਨਾਂ ਦਾ ਐਟੀਟਿਊਡ ਇਹਨਾਂ ਵਿੱਚ ਜਿਹੜਾ ਹੈ ਨਾ ਹਲਾ ਵੀ ਤੁਸੀਂ ਜਾਣਾ ਜਾਓ ਨਹੀਂ ਜਾਣਾ ਤਾਂ ਨਾ ਜਾਓ ਮੈਂ ਕੋਵਿਡ ਦੇ ਵਿੱਚ ਕਰੋਨੇ ਦੇ ਦੌਰਾਨ ਹੁਣ ਇੱਥੇ ਬਹੁਤ ਸੰਗਤ ਹੈ ਜਿਨ੍ਹਾਂ ਨੂੰ ਇਹ ਲੱਗਣ ਡਿਆ ਵੀ ਕਮਲਾ ਬੋਲੀ ਜਾਂਦਾ ਬੋਲੀ ਜਾਣ ਤੋਂ ਪਰ ਜਦਨ ਘਰ ਪਈ ਨਾ ਪਤਾ ਉਦੋਂ ਲੱਗਣਾ ਭਾਈ ਸਾਹਿਬ ਮੈਂ ਤੁਹਾਨੂੰ ਦੱਸਦਾ ਬਾਪੂ ਜੀ ਬੇਨਤੀ ਕੋਵਿਡ ਦੇ ਦੌਰਾਨ ਮੈਂ ਦੋ ਵਾਰ ਹੀ ਟਰੈਵਲ ਕੀਤਾ ਫੇਰ ਫ੍ਰਾਂਸ ਤੇ 에미ਰੇਟ ਸੇਅਰ ਲਾਈਨ ਦੁਬਈ ਫਰਾਂਸ ਮੈਨੂੰ ਕੜੇ ਦੀ ਪ੍ਰੋਬਲਮ ਪਈ ਅਖੀਰ ਦੀ ਬਾਕੀ ਉਹ ਲੋਕ ਉਧਰ ਦੇ ਨਾ ਸਾਡੇ ਨਾਲ ਉਹਨਾਂ ਦਾ ਕੋਈ ਤਾਲਕ ਵਾਸਤਾ ਨਾ ਸਾਡੀ ਕੋਈ ਉਹਨਾਂ ਲਈ ਕੁਰਬਾਨੀ ਉਹਨਾਂ ਮੇਰੇ ਨਾਲ ਕੰਪਰੋਮਾਈਜ਼ ਕੀਤਾ ਮੇਰਾ ਕੜਾ ਨਹੀਂ ਵਿਸਾਰਿਆ ਉਹਨਾਂ ਕੰਪਰੋਮਾਈਜ਼ ਕੀਤਾ ਉਹਨਾਂ ਕਿਹਾ ਵੀ ਨਹੀਂ ਕੋਈ ਗੱਲ ਨਹੀਂ ਜੇ ਇਹ ਬੰਦਾ ਨਹੀਂ ਇੰਨਾ ਜਜ਼ਬਾਤੀ ਆ ਤੇ ਰਹਿਣ ਦੋ ਪਰ ਇੱਥੇ ਅੱਜ ਇਹਨਾਂ ਨੇ ਨਾ ਜਜ਼ਬਾਤਾਂ ਦੀ ਕਦਰ ਕੀਤੀ ਨਾ ਧਰਮ ਦੀ ਕਦਰ ਕੀਤੀ ਤੇ ਨਾ ਕਿਸੇ ਕਿਰਦਾਰ ਦੀ ਕਦਰ ਕੀਤੀ ਇਹ ਚੀਜ਼ ਹੈ ਕਿ ਮੈਂ ਹੁਣ ਸਪੇਨ ਤੋਂ ਟ੍ਰੈਵਲ ਕਰਨਾ ਸੀ तो भी जाना जाओ नहीं मौज है कार वेखो न मैं को चले आवा तीन बुटी फिर में ट्रेवल इशू है यदि आप हमारी एन आर आई मैटर्स न्यूज चैनल को किसी भी प्रकार की जानकारी या समाचार देना चाहते हैं, तो कृपया हमसे संपर्क करें आपकी जानकारी हमारे लिए महत्वपूर्ण है और हम इसे उचित मंच पर पहुंचाने का प्रयास करेंगे संपर्क करने के लिए हमें व्हाट्सएप करें या ईमेल भेजें धन्यवाद